ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਭੈਣ ਜੀ ਆਪਣਾ?
ਮੇਰਾ ਨਾਮ ਮਨਜੀਤ ਕੌਰ, ਪਿੰਡ ਸ਼ੋਕਰਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ।
ਤੇ ਅੱਛਾ, ਠੀਕ ਹੈ ਜੀ।
ਇਹ ਪਿੰਡ ਪੈਂਦਾ ਅੱਪਰੇ ਦੇ ਕੋਲ।
ਅੱਪਰੇ ਲਾਗੇ ਪੈਂਦਾ।
ਹਾਂਜੀ।
ਕੀ ਸਮੱਸਿਆ ਸੀ ਆਪਾਂ ਨੂੰ?
ਤੇ ਸਰ, ਮੈਨੂੰ ਜਿੱਦਾਂ ਮੇਰੀ ਲੱਕ ਬਹੁਤ ਦੁਖਦਾ ਸੀਗਾ, ਮੇਰੀ ਲੱਤ ਵੀ ਬਹੁਤ ਦੁਖਦੀ ਸੀ, ਮੇਰੇ ਤੋਂ ਤੁਰਿਆ ਨਹੀਂ ਸੀ ਜਾਂਦਾ। ਜਦ ਮੈਂ ਸਵੇਰੇ ਉੱਠਦੀ ਸੀਗੀ ਤੇ ਮੇਰੇ ਤੋਂ ਬੁਰਸ਼ ਕਰਨਾ ਵੀ ਬਹੁਤ ਮੁਸ਼ਕਲ ਸੀ।
ਓਕੇ, ਠੀਕ ਹੈ ਜੀ।
ਹਾਂਜੀ ਸਰ, ਮੈਨੂੰ ਕਿਸੇ ਨੇ, ਮੇਰੀ ਭੈਣ ਜੀ ਨੇ ਦੱਸਿਆ ਜੈਤਪੁਰ ਤੋਂ।
ਠੀਕ ਹੈ ਜੀ।
ਤੇ ਉਹਨਾਂ ਨੇ ਕਿਹਾ ਵੀ ਇੱਥੋਂ ਤੁਸੀਂ ਦਵਾਈ ਖਾਓ ਤੇ ਠੀਕ ਹੋ ਜਾਣਾ।
ਠੀਕ ਹੈ ਜੀ।
ਖੁਦ ਉਹਨਾਂ ਨੇ ਵੀ ਖਾਧੀ ਸੀ, ਉਹਨਾਂ ਦੀ ਵੀ ਲੱਤ ਖੜੀ ਸੀਗੀ ਤੇ ਫਿਰ ਮੈਂ ਵੀ ਆਈ ਆ ਤੇ ਹੁਣ ਇਸ ਵੇਲੇ ਮੈਂ ਪੰਜ ਵਾਰੀ ਆ ਗਈ ਆ ਤੇ ਮੈਨੂੰ ਬਹੁਤ ਆਰਾਮ ਆ।
100 ਚੋਂ ਕਿੰਨੇ ਪਰਸੈਂਟ ਆਰਾਮ ਲੱਗਦਾ?
100% ਚੋਂ 100 ਹੀ ਆ।
100 ਪਰ ਆਰਾਮ ਹੀ ਹੈ ਨਾ?
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਸੀ?
ਪਹਿਲਾਂ ਮੈਂ ਖਾਧੀ ਸੀਗੀ ਜਿੱਦਾਂ ਬੜੇ ਪਿੰਡ ਤੋਂ, ਉਸ ਤੋਂ ਬਾਅਦ ਫਗਵਾੜੇ ਤੋਂ, ਫਿਰ ਮੈਂ ਉਸ ਤੋਂ ਬਾਅਦ ਮੈਂ ਖਾਧੀ ਆ ਇਹ ਆਪਣੇ ਅੱਪਰੇ ਤੋਂ।
ਠੀਕ ਹੈ ਜੀ।
ਤੇ ਇੱਧਰ ਆਪਣੇ ਰਟਿੰਡੇ ਆ, ਉੱਥੇ ਵੀ ਮੈਂ ਜਾਂਦੀ ਰਹੀ।
ਠੀਕ ਹੈ ਜੀ।
ਤੇ ਮੁਕੰਦਪੁਰੋਂ ਵੀ ਖਾਧੀ ਆ।
ਠੀਕ ਹੈ ਜੀ।
ਪਰ ਮੈਨੂੰ ਥੋੜਾ ਚਿਰ ਆਰਾਮ ਰਹਿੰਦਾ ਸੀ, ਫਿਰ ਉਹੀ ਹਾਲ ਹੋ ਜਾਂਦਾ ਸੀ।
ਇੱਥੇ ਤੁਹਾਨੂੰ ਆਰਾਮ ਆਇਆ ਤੇ ਹੁਣ ਇੱਥੋਂ?
ਹਾਂਜੀ, ਹੁਣ ਮੈਂ ਐਨ ਬਿਲਕੁਲ ਠੀਕ ਆ, ਭੁੱਖ ਵੀ ਵਧੀਆ ਮੈਨੂੰ ਲੱਗਦੀ ਆ ਤੇ ਮੈਂ ਰੋਟੀ ਵੀ ਵਧੀਆ ਖਾਂਦੀ ਆ, ਕੰਮ ਵੀ ਮੈਂ ਬਹੁਤ ਕਰਦੀ ਆ ਹੁਣ।
ਠੀਕ ਹੈ, ਚਲੋ।
ਹਾਂਜੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਮੈਂ ਇਹੀ ਕਹਿੰਦੀ ਆ ਕਿ ਤੁਸੀਂ ਇੱਥੋਂ ਆ ਕੇ ਦਵਾਈ ਲਓ, ਮਹਾਰਾਜ ਦਾ ਪ੍ਰਸ਼ਾਦ ਹੀ ਆ।
ਠੀਕ ਹੈ ਜੀ।
ਖਾਓ ਤੇ ਮਹਾਰਾਜ ਦਾ ਨਾਂ ਲਓ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹਾਂਜੀ।
ਬਾਕੀ ਸਾਡਾ ਡਾਕਟਰ ਸਾਹਿਬ, ਸਾਡਾ ਸਟਾਫ ਬਾਰੇ?
ਹਾਂਜੀ, ਡਾਕਟਰ ਸਾਹਿਬ ਬਹੁਤ ਵਧੀਆ ਆ, ਅੱਧਾ ਦੁੱਖ ਤਾਂ ਉਹ ਉੱਦਾਂ ਹੀ ਚੱਕ ਦਿੰਦੇ ਆ।
ਠੀਕ ਹੈ ਬਿਲਕੁਲ। ਅੱਛਾ, ਠੀਕ ਹੈ ਜੀ।
ਉਹਨਾਂ ਦੀ ਬੋਲਬਾਣੀ ਇੰਨੀ ਵਧੀਆ, ਪਿਆਰ ਆ ਬੋਲਬਾਣੀ।
ਤੇ ਬਾਕੀ ਸਟਾਫ ਸਾਡਾ ਠੀਕ ਹੈ ਜੀ?
ਸਟਾਫ ਬਹੁਤ ਵਧੀਆ, ਇੱਜ਼ਤ ਮਾਣ ਕਰਦੇ ਆਇਆਂ ਦਾ, ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਬਹੁਤ ਵਧੀਆ, ਜਾਣੀ ਕਿ ਆਪਣੇ ਘਰ ਵਾਂਗੂ ਹੀ ਆ।
ਹਾਂ, ਚਲੋ ਠੀਕ ਹੈ ਭੈਣ ਜੀ, ਓਕੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।